ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਆਪਾਂ ਸ਼ਹਿਰ ਘੱਗਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਵਿਖੇ ਕਿਸਾਨ ਟਰੈਕਟਰ ਡੀਲਰ ਕੋਲੇ, ਪ੍ਰੀਤ ਟਰੈਕਟਰ ਦੀ ਏਜੰਸੀ ਆ ਬਾਈਆਂ ਕੋਲੇ। ਤੁਹਾਨੂੰ ਅੱਜ ਦਿਖਾਉਂਦੇ ਆ ਟਰੈਕਟਰ ਜਿਹੜੇ ਵਿੱਚ ਕੱਟੇ ਹੋਏ ਨੇ, ਪ੍ਰੀਤ ਟਰੈਕਟਰਾਂ ਦੇ ਏਜੰਸੀ ਦੇ ਵਿੱਚ ਕੱਟੇ ਹੋਏ, ਬਿਲਕੁਲ ਵਾਜਬ ਰੇਟਾਂ ਦੇ ਟਰੈਕਟਰ ਨੇ ਬਾਈ ਜਰਨੈਲ ਕੋਲੇ। ਆਜੋ ਤੁਹਾਨੂੰ ਦਿੰਦੇ ਹਾਂ ਇਕੱਲੇ ਇਕੱਲੇ ਟਰੈਕਟਰ ਦੀ ਜਾਣਕਾਰੀ। ਸਭ ਤੋਂ ਪਹਿਲਾਂ ਆ ਗਿਆ ਆਪਣੇ ਕੋਲੇ ਅਰਜਨ 555। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਸੈਂਟਰ ਗੇਅਰ 57 HP ਦੇ ਵਿੱਚ ਟਰੈਕਟਰ ਦੇਖ ਸਕਦੇ ਹੋ, 555, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। 2018 model, 2018 model, power steering, 57 HP, centre gear. Demand ਕਰਦੇ ਨੇ ਬਾਈ 4.5 ਲੱਖ ਰੁਪਈਆ। ਛਾਤਰੀ ਲੱਗੀ ਹੋਈ ਹੈ, ਡੰਡਾ ਡਰਾਵਲ ਸਮੇਤ ਹੈ। 555, 2018 ਮਾਡਲ, 4.5 ਡਿਮਾਂਡ ਹੈ ਬਾਈਆਂ ਦੀ। ਇਹ ਟਰੈਕਟਰ ਪਿੰਡ ਘੱਗਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ, ਕਲਵਾਣੂ ਰੋਡ ਤੇ ਏਜੰਸੀ ਆ ਬਾਈਆਂ ਦੀ ਪ੍ਰੀਤ ਟਰੈਕਟਰ ਦੀ, ਇੱਥੇ ਖੜਿਆ, ਲੈ ਸਕਦੇ ਹੋ। ਇਸ ਤੋਂ ਅੱਗੇ ਆ ਗਿਆ ਆਪਣੇ ਕੋਲੇ ਸੋਨਾਲੀਕਾ 35, ਦੇਖ ਸਕਦੇ ਹੋ ਸੋਨਾਲੀਕਾ 35 ਦਾ 2017 ਮਾਡਲ, ਰੇਟ ਹੈਗਾ 3,35,000, 3,35,000 ਹੈ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਹੈ, 70 ਪੈਸੇ ਟਾਇਰ ਪਏ ਨੇ, ਦੇਖ ਸਕਦੇ ਹੋ ਜੀ। ਹਰਿਆਣਾ ਨੰਬਰ ਟਰੈਕਟਰ ਹੈ, ਸੋਨਾਲੀਕਾ 35, 2017 ਮਾਡਲ, 3,35,000 ਬਾਈ ਡਿਮਾਂਡ ਕਰਦੇ ਨੇ। ਇਹਦੇ ਨਾਲ ਆ ਗਿਆ ਪ੍ਰੀਤ 4549, ਪ੍ਰੀਤ 4549, ਇਹ ਵੀ ਹਰਿਆਣਾ ਨੰਬਰ ਹੈ। ਟਰੈਕਟਰ ਦੇਖ ਸਕਦੇ ਹੋ, 2012 ਮਾਡਲ, 2,10,000 ਡਿਮਾਂਡ ਕਰਦੇ ਨੇ ਬਾਈ। ਛਾਤਰੀ ਲੱਗੀ ਹੋਈ ਹੈ, ਡੰਡਾ ਡਰਾਵਰ ਸਮੇਤ ਹੈ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਇਹ ਟਰੈਕਟਰ ਪ੍ਰੀਤ ਏਜੰਸੀ ਘੱਗੇ ਵਿਖੇ ਖੜੇ ਨੇ, ਦੇਖ ਸਕਦੇ ਹੋ ਤੁਸੀਂ ਪ੍ਰੀਤ ਏਜੰਸੀ ਦੇ ਵਿੱਚ। ਅਰਜਨ, ਸੋਨਾਲੀਕਾ, ਪ੍ਰੀਤ, ਤਿੰਨ ਟਰੈਕਟਰ ਪ੍ਰੀਤ ਏਜੰਸੀ ਘੱਗਾ ਵਿਖੇ ਖੜੇ ਨੇ। ਨੰਬਰ ਹੈਗਾ ਬਾਈ ਦਾ 98555 94148, 98555 94148। ਇਹ ਤਿੰਨੇ ਟਰੈਕਟਰ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਲੈ ਸਕਦੇ ਹੋ। ਏਜੰਸੀ ਦੇ ਵਿੱਚ ਕੱਟੇ ਹੋਏ ਨੇ, ਬਿਲਕੁਲ ਵਾਜਬ ਰੇਟਾਂ ਤੇ ਇਹ ਟਰੈਕਟਰ ਮਿਲਣਗੇ ਤੁਹਾਨੂੰ। ਹਰਿਆਣਾ ਨੰਬਰ ਟਰੈਕਟਰ ਨੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਪ੍ਰੀਤ 6049 ਸੁਪਰ ਯੋਧਾ, ਸਾਈਡ ਸ਼ਿਫਟ ਗੇਅਰਾਂ ਦੇ ਵਿੱਚ ਟਰੈਕਟਰ ਦੇਖ ਸਕਦੇ ਹੋ। ਪੂਰਾ ਵਧੀਆ ਟਰੈਕਟਰ ਬਣਾਇਆ ਪ੍ਰੀਤ ਨੇ। Side gear, 6049 super Yodha, side shift, 3 cylinder, power steering.
16 ਦੇ ਟਾਇਰ। ਟਰੈਕਟਰ ਦੇਖੋ ਕਿੰਨਾ ਘੈਂਟ ਹੈ। ਇਹ ਪ੍ਰੀਤ ਏਜੰਸੀ ਘੱਗਾ, ਕਿਸਾਨ ਟਰੈਕਟਰ ਡੀਲਰ ਘੱਗਾ।